ਆਹ ਫੜੀਆਂ ਨੇ ਮੌਕੇ ਤੇ ਫੜੀਆਂ ਨੇ ਆ ਆ ਫੜੀਆਂ ਰੱਖੀਆਂ ਪਹਿਲਾਂ ਇੱਥੇ ਇੱਕ ਕੜਾ ਪਿੱਛੇ ਜਿਹਨਾਂ ਨੇ ਬਠੇ ਆ ਉਹ ਕੜਾ ਵੀ ਹਮ ਲੈ ਗਏ ਸੀ ਸਮੇਤ ਨਾ ਹੋ ਰੰਟੀ ਵੀਡੀਓ ਬਣਾ ਜਾ ਕੇ ਅਸੀਂ ਅੱਜ ਸਵੇਰੇ ਸ੍ਰੀ ਗੁਰੂ ਦਵਾਰਾ ਕਲੰਗੀ ਧਰ ਸਾਬਿਕ ਅਨੰਦ ਕਰਾਉਣ ਆਏ ਸੀਗੇ ਸਾਡੀ ਭਾਣ ਜੀ ਆ ਤੇ ਉਹਦਾ ਤੇ ਜਦੋਂ ਅਸੀਂ ਅਨੰਦ ਕਰਾ ਕਾਰਜ ਕਰਾ ਕੇ ਬਾਹਰ ਨਿਕਲੇ ਤਾ ਗੇਟ ਨਿਕਲਦੇ ਸਾਰੇ ਉੱਪਰਲੀ ਮੰਜ਼ਲ 'ਚ ਸੀਗੇ। ਤਾਂ ਸਾਡੀ ਸਿਸਟਰ ਜਿਹੜੀ ਨਾਲ ਜਾ ਰਹੀ ਆ ਉਹਦੇ ਪਰਸ 'ਚੋਂ ਇੱਕ ਲੇਡੀ ਜੀ ਨੇ ਜਿਪ ਖੋਲਕੇ ਹੱਥਾਂ 'ਕੇ ਵਿੱਚੋਂ ਰਿੰਗ ਕਰ ਲਈ। ਉਹਨੇ ਦੇਖਿਆ ਤਾਂ ਉਹਦਾ ਬਾਹ ਫੜ ਲਿਆ ਉਹਨੇ। ਉਹ ਜਾਨੂੰ ਨੇ ਬਾਹ ਫੜੀ ਦੂਈ ਉਹ ਰਿੰਗ ਉਹਨੇ ਗਾਂਹ ਸਪਲਾਈ ਕਰਤੀ। ਸਾਨੂੰ ਤਾਂ ਉਸ ਟਾਈਮ ਪਤਾ ਨਹੀਂ ਉਹਨੂੰ ਗਾਂਹ ਕਿੱਧਰ ਕਰਤੀ ਸਪਲਾਈ। ਅਸੀਂ ਉਹਦੀ ਤਲਾਸ਼ੀ ਲਈ ਲੇਡੀਜ਼ ਨੇ ਤੇ ਬੈਂਕ ਜਿਹੜੇ ਮੈਨੇਜਰ ਸੀਗੇ ਆਪਣੇ ਗੁਰਦੁਆਰਾ ਸਾਹਿਬ ਉਹਨਾਂ ਨੂੰ ਦੱਸਿਆ। ਉਨੇ ਨਾਲ ਹੋ ਕੇ ਦੇਖਿਆ ਤਾਂ ਉਹ ਤਲਾਸ਼ੀ ਲਈ ਉਹਦੇ ਕੋਲ ਨਿਕਲਿਆ ਨਾ ਉਹ ਫਿਰ ਜਿਹੜੀ ਉਹ ਕਹਿੰਦੇ ਵੀ ਕੋਈ ਹੋਰ ਵੀ ਹੋਊਗੀ ਨਾਲ ਇਹਨਾਂ ਦੇ ਉਹ ਗਾਹਾਂ ਜਦ ਡੰਡ ਪਾਈ ਗਈ ਤਾਂ ਉਹ ਦੂਜੀ ਲੇਡੀ ਸੀਗੀ ਉਹਦੇ ਕੱਪੜੇ ਕੋਈ ਐਡਾ ਵਧੀਆ ਨਹੀਂ ਸੀ ਇਹਦੇ ਕੱਪੜੇ ਬਹੁਤ ਵਧੀਆ ਪਾਏ ਹੋਏ ਸੀਗੇ ਤਾਂ ਔਰ ਗੱਡੀ ਵੀ ਧੀ ਤਾਂ ਉਹ ਲੜਕੀ ਜਿਹੜੀ ਦੂਜੀ ਸੀ ਨਾਲ ਦੀ ਲੇਡੀ ਜ ਉਹ ਫੜੀ ਗਈ ਤਾਂ ਉਹ ਫੜ ਕੇ ਲਿਆਂਦੀ ਗੁਰਦੁਆਰਾ ਸਾਹਿਬ ਦੇ ਉੱਥੇ ਮੈਨੇਜਰ ਕੋਲ ਤਾਂ ਉਹਦਾ ਪਰਸ ਖੋਲ ਕੇ ਦੇਖਿਆ ਤਾਂ ਉਹਦੇ ਵਿੱਚੋਂ ਰਿੰਗ ਦੀ ਡੱਬੀ ਸਮੇਤ ਨਿਕਲਿਆ ਤੇ ਉਹ ਰਿੰਗ ਸਾਨੂੰ ਬਰਾਮਦ ਹੋ ਗਈ ਮਿਲ ਗਈ ਉਹ ਤੋਂ ਤੇ ਫਿਰ ਉਹ ਮੈਨੇਜਰ ਸਾਹਿਬ ਨੂੰ ਅਸੀਂ ਲੇਡੀ ਜਿੱਦੋ ਇਹ ਫੜਾਤੀ ਉੱਥੇ ਤਾਂ ਉਹਨਾਂ ਨੇ ਥਾਣੇ ਨੂੰ ਕਰਿਆ ਫੋਨ ਤੇ ਫੋਨ ਕਰਕੇ ਉਹਨਾਂ ਨੇ ساری ਗੱਲਬਾਤ ਦੱਸੀ ਇੱਥੋਂ ਫਿਰ ਇਹਨਾਂ ਨੇ ਆਪਣੇ ਮੁਲਾਜ਼ਮ ਭੇਜੇ ਲੇਡੀ ਜਿੱਸੀ ਤੇ ਉਹ ਉਹਨਾਂ ਨੂੰ ਲੈ ਕੇ ਫਿਰ ਇੱਥੇ ਥਾਣਾ ਸਿਟੀ 2 ਆ ਜਿਹੜਾ ਇਹਦੇ ਚ ਲੈ ਕੇ ਆਏ ਨੇ ਉਹ ਤੇ ਤੇ ਬਰਾਤੀਆਂ ਦੇ ਵਿੱਚ ਰਲ ਗਏ ਸੀ ਮਤਲਬ ਜਿਹੇ ਆਨੰਦਕਾਰਜ ਹਾਂ ਹਾਂ ਉਹ ਜਿਹੜੇ ਆਨੰਦਕਾਰਜ ਬਰਾਤੀ ਆਏ ਸੀਗੇ ਤੇ ਸਾਡੇ ਵੀ ਸੀਗੇ ਲੇਡੀ ਜੀ ਵੱਲੋਂ ਵੀ ਉਹ ਵਿੱਚੇ ਰਲੀ ਵੀ ਸੀਗੀ ਉਹ ਸਾਨੂੰ ਕਿਹੜੇ ਪਤਾ ਸੀਗਾ ਵੀ ਇਹ ਉਧਰੋਂ ਆ ਜਾ ਉਧਰੋਂ ਇਸ ਗੱਲ ਦਾ ਤਾਂ ਕੋਈ ਹੈ ਨਹੀਂ ਸੀ ਉਦੋਂ ਇਲਮ ਤੇ ਉਹ ਤਾਂ ਜਦੋਂ ਫੜੀ ਗਈ ਫਿਰ ਅਸੀਂ ਪੁੱਛਿਆ ਉਹਨਾਂ ਤੋਂ ਵੀ ਇਹ ਕਿਹਦੇ ਨਾਲ ਆ ਉਹ ਕਹਿਣ ਲੱਗੇ ਵੀ ਸਾਡੇ ਨਾਲ ਹੈ ਨਹੀਂ ਉਹ ਕਹਿਣ ਲੱਗੀ ਵੀ ਮੈਂ ਤਾਂ ਮੱਥਾ ਟੇਕਣ ਆਈ ਆ ਵੀ ਮੱਥਾ ਟੇਕ ਕੇ ਅਸੀਂ ਨਿਕਲ ਰਹੇ ਸੀ ਤੇ ਇਸ ਤਰ੍ਹਾਂ ਕੇ ਫਿਰ ਉਹ ਜਣੀ ਉੱਥੇ ਫਿਰੀਆਂ ਗਈਆਂ ਤੇ ਰਿੰਗ ਬਰਾਮਣ ਹੋ ਗਿਆ ਉਹਨਾਂ ਦਾ ਤੇ ਬਰਾਤ ਕਿੱਥੋਂ ਆਈ ਹੋਈ ਸੀਗੀ ਇਹ ਬਰਾਤ ਇੱਥੋਂ ਖੰਨੇ ਤੋਂ ਲੋਕਲ ਤੋਂ ਆਈ ਆ ਤੇ ਲੇਡੀ ਵਾਲੇ ਲੜਕੀ ਵਾਲੇ ਵੀ ਲੋਕਲ ਨੇ ਖੰਨੇ ਤੋਂ ਹਾਂ ਕਿਹੜੇ ਪੈਲਸ ਚ ਰਹਾ ਸੀ ਇਹ ਪੈਲਸ ਯੂਕੇ ਪੈਲਸ ਹੈ ਜੀ ਆਹ ਭੂਲੇਵਾਲ ਸਾਹਿਬ ਹਾਂ ਉਹ ਫਿਰ ਮੈਨੇਜਰ ਸਾਹਿਬ ਨੇ ਫੋਨ ਕਰਿਆ ਪੁਲਿਸ ਨੂੰ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਉਹ ਫਿਰ ਉਹਦੇ ਹਵਾਲੇ ਕਰਦੇ ਸਰ ਕੀ ਗੁਰਦੁਆਰਾ ਜੀ ਘਟਨਾ ਵਾਪਰੀ ਸੀ ਅੱਜ ਜੀ ਅੱਜ ਘਟਨਾ ਵੀਰ ਜੀ ਇਹ ਵਾਪਰੀ ਅੱਜ ਸਾਡੇ ਗੁਰਦੁਆਰਾ ਸਾਹਿਬ ਕਿੰਨਾ ਚਾਰ ਆਨੰਦ ਕਾਰਜ ਸੀਗੇ ਤੇ ਰਸ਼ ਸੀ ਕਾਫੀ ਸੰਗਤਾਂ ਦਾ ਰਸ਼ ਸੀਗਾ ਸੇਰ ਦੀ ਸੰਗਤਾਂ ਦੀ ਆਵਾਜ਼ ਐ ਵੀ ਬਹੁਤ ਸੀਗੀ ਲੇਕਿਨ ਉੱਪਰੋਂ ਦੋ ਆਨੰਦ ਕਾਰਜ ਜ ਬੜੇ ਸ਼ਾਂਤੀਪੂਰਵਕ ਹੋ ਚੁੱਕੇ ਸੀ ਜਦੋਂ ਤੀਜਾ ਆਨੰਦ ਕਾਰਜ ਉੱਥੋਂ ਹੋ ਕੇ ਆ ਰਿਹਾ ਸੀਗਾ ਤਾਂ ਰਸਤੇ ਦੇ ਵਿੱਚ ਰੌਲਾ ਪੈ ਗਿਆ ਉੱਥੇ ਇੱਕ ਲੇਡੀ ਨੇ ਕੁਛੋ ਗਿਰੀ ਮੰਦਰੀ ਘੁੰਮੀ ਆ ਉਹਨੂੰ ਕੁਛ ਸੰਘਾਇਆ ਤਾਂ ਉਹ ਆਲਮਾਲ ਜਿਹਾ ਹੋਣ ਲੱਗੀ ਇਹਨੂੰ ਪਾਣੀ ਪਲਾਓ ਪਾਣੀ ਪਲਾਓ ਜਿਹੜੀ ਕਹਿ ਰਹੀ ਸੀ ਪਾਣੀ ਪਲਾਓ ਉਹਦੀ ਬੋਲੀ ਹਿੰਦੀ ਸੀ ਤਾਂ ਉਹਨਾਂ ਨੂੰ ਸ਼ੱਕ ਹੋ ਗਿਆ ਵੀ ਇਹਨੇ ਕੀ ਕੀਤਾ ਹੈਗਾ ਵੀ ਇਹੀ ਚੋਰੀ ਕਰਨ ਵਾਲੀ ਇਹੀ ਲੱਗਦੀ ਹੈ ਉਹਨੂੰ ਥੱਲੇ ਫੜ ਕੇ ਇੱਥੇ ਆਫਿਸ ਦੇ ਵਿੱਚ ਲਿਆਂਦਾ ਉਰੇ ਮਾੜੇ ਮੋਟੀ ਝਾੜ ਝਾਂਬੀ ਕੀਤੀ ਉਹਨਾਂ ਦੀ ਉਰੇ ਫੇ ਦੂਸਰੀ ਇੱਕ ਲੇਡੀ ਹੋਰ ਆ ਗਈ ਉਹਨਾਂ ਦੇ ਨਾਲ ਉਹ ਥੱਲੇ ਸਾਡੇ ਲਿਫਟ ਲੱਗੀ ਹੋਈ ਆ ਉਹਦੇ ਵਿੱਚ ਉਹਨੇ ਡੱਬੀ ਸੜਤੀ ਆਪਣੇ ਬੈਗ ਦੇ ਵਿੱਚੋਂ ਕੱਢ ਕੇ ਆਹ ਪਈਏ ਆਹ ਪਈਏ ਲੱਭ ਗਈ ਲੱਭ ਗਈ ਬਸ ਇਸ ਤਰ੍ਹਾਂ ਦਾ ਰੌਲਾ ਉਹਨਾਂ ਨੇ ਪਾਇਆ ਲੇਕਿਨ ਅਸੀਂ ਫੇਰ ਇੱਥੇ ਦੇਖਿਆ ਵੀ ਇਹ ਪ੍ਰੋਫੈਸ਼ਨਲ ਲੱਗਦੀਆਂ ਨੇ ਪਹਿਲਾਂ ਪੁੱਛਿਆ ਉਹਨਾਂ ਨੂੰ ਕਹਿੰਦੀ ਅਸੀਂ ਸਟੇਸ਼ਨ ਤੋਂ ਪਾਰ ਰਹਿਣੀ ਆ ਬਾਅਦ ਦੇ ਵਿੱਚ ਪੁਲਿਸ ਵਾਲਿਆਂ ਨੇ ਪੁੱਛਿਆ ਫੇਰ ਕਹਿੰਦੀ ਅਸੀਂ ਲੁਧਿਆਣੇ ਦੀਆਂ ਤਾਂ ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਸੀ ਤਕਰੀਬਨ 15-20 ਮਿੰਟ ਬਾਅਦ ਆ ਕੇ ਪੁਲਿਸ ਉਹਨਾਂ ਨੂੰ ਆ ਕੇ ਲੈ ਗਈ ਅਸੀਂ ਉਹਨਾਂ ਦੇ ਹੈਂਡਓਵਰ ਕਰਤਾ ਲੇਕਿਨ ਮਾਲਕਾਂ ਨੂੰ ਹੁੰਦੀ ਮਿਲ ਗਈ ਜਿਹੜੀ ਆ ਆ ਘਟਨਾ ਵਾਪਰੀ ਆ ਇਹ ਕ੍ਰਾਈਮ ਜਿਹੜਾ ਹੋ ਰਿਹਾ ਬਹੁਤ ਹੈ ਇਹ ਸਾਡੇ ਪ੍ਰਸ਼ਾਸਨ ਦੀ ਕਹਿ ਲੋ ਵੀ ਨੈਗਲੀਜੈਂਸੀ ਹੈ ਜਾਂ ਕਿਵੇਂ ਆ ਹੁਣ ਅਸੀਂ ਉਹ ਜਨਨੀਆਂ ਐ ਤਿਆਰ ਹੋਈਆਂ ਹੋਈਆਂ ਸੀਗੀਆਂ ਜਿਵੇਂ ਵਿਆਹ ਵਾਲਿਆਂ ਦੇ ਨਾਲ ਆਈਆਂ ਹੋਣ ਮੇਕਅਪ ਕੀਤਾ ਹੋਇਆ ਸੀ ਚੰਗੇ ਸੂਟ ਪਾਏ ਹੋਏ ਸੀਗੇ ਤੇ ਥੋੜਾ ਜਿਆ ਏਸ ਵੱਲ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਜਿਵੇਂ ਕਿ ਲੱਗਦਾ ਕਿ ਜਿਹੜੇ ਵਿਆਹ ਦੇ ਸੀ ਦੋਨੇ ਪਾਰਟੀ ਇੱਥੇ ਖੰਨੇ ਦੀ ਸੀ ਹਾਂਜੀ ਖੰਨੇ ਦੀ ਪਾਰਟੀਆਂ ਸੀ ਲੋਕਲ ਪਾਰਟੀ ਸੀ ਇੱਥੇ ਔਰ ਉਹਦੇ ਵਿੱਚ ਜਿਹੜੇ ਲੜਕੀ ਦੇ ਮਾਮਾ ਜੀ ਸੀਗੇ ਉਹ ਵੀ ਰਿਟਾਇਰਡ ਪੁਲਿਸ ਆਫਸਰ ਨੇ ਉਹ ਹਾਂਜੀ ਤੇ ਪੁਲਿਸ ਨੂੰ ਮੌਕੇ ਤੇ ਆ ਗਈ ਸੀ ਪੁਲਿਸ ਆਈ ਹੈ ਜੀ ਤਕਰੀਬਨ ਅੱਧੇ ਘੰਟੇ ਬਾਅਦ ਆ ਗਈ ਸੀ ਹਾਂਜੀ ਤੇਦਾ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਇਹ ਜੇ ਵਿਆਹ ਵਗੈਰਾ ਜਿਹੜੇ ਲੋਕੀ ਜਿਹੜੇ ਆਉਂਦੇ ਦਾ ਮੈਸੇਜ ਇਹੀ ਦੇਣਾ ਚਾਹੁੰਦੇ ਆਂ ਵੀ ਜਿਹੜਾ ਆਪਾਂ ਇਹ ਦਿਖਾਵੇਵਾਜੀ ਕਰਦੇ ਆਂ ਯਾਨੀ ਕਿ ਇਹਨਾਂ ਨੂੰ ਪੈਲਸਰਾਂ ਦੇ ਵਿੱਚ ਰੱਖ ਕੇ ਜਾਂ ਗੁਰਦੁਆਰਾ ਸਾਹਿਬ ਜਾ ਕੇ ਨਾ ਕਰੀਏ ਤੁਸੀਂ ਘਰਾਂ ਦੇ ਵਿੱਚ ਬੈਠ ਕੇ ਆਪਣਾ ਆਰਾਮ ਨਾਲ ਜੋ ਵੀ ਦੇਣ ਲੈਣ ਕਰਨਾ ਇੱਥੇ ਆਪਣਾ ਖਾਲੀ ਹੱਥ ਆਓ ਤੇ ਖਾਲੀ ਹੱਥ ਜਾਓ ਆਪਾਂ ਅਗਲੇ ਨੂੰ ਮੌਕਾ ਆਪ ਦੇਣੇ ਆ ਤੁਸੀਂ ਦਿਖਾਵੇਵਾਜੀ ਜਿਹੜੀ ਕਰਦੇ ਹੋ ਦੂਸਰੇ ਦਿਨ ਜਾਣਾ ਤੁਸੀਂ ਉਸ ਦਿਨ ਦੇਣ ਲੈਣ ਕਰ ਲਓ ਜਾਂ ਇੱਕ ਦਿਨ ਪਹਿਲਾਂ ਕਰ ਲਓ ਆਹੀ ਮੈਸੇਜ ਦੇਣਾ ਚਾਹਾਂਗੇ ਵੀ ਆਪਾਂ ਸਮੇਂ ਦੀ ਨਿਯਾਕਤ ਨੂੰ ਸਮਝਦੇ ਹੋਏ ਆਪਾਂ ਇਸ ਗੱਲ ਦਾ ਵਿਚਾਰ ਰੱਖੀਆ ਆਪਣਾ ਬਚਾਓ ਆਪ ਕਰੋ ਕਿਸੇ ਨੇ ਕੁਝ ਨਹੀਂ ਦੇਣਾ ਹੈਗਾ ਨਾ ਕਿਸੇ ਨੇ ਪੁੱਛਣਾ ਤੇ ਅੱਗੇ ਕਦੇ ਇਹੋ ਜਿਹਾ ਘਟਣਗੇ ਵਾਪਸੀ ਗੁਰਦਵਾਰੇ ਵਿੱਚ ਕਦੇ ਪੱਗੇ ਗੁਰੂ ਘਰ ਚ ਕਦੇ ਨਹੀਂ ਹੋਈ ਕਿਸ ਤਰ੍ਹਾਂ ਨਹੀਂ ਹੋਈ ਸਰ ਕੀ ਮੈਟਰਸ ਜਿਹੜੀ ਦੋ ਮੇਲਾ ਹੈ ਸਰ ਦੋ ਲੇਡੀਜ਼ ਨੇ ਸੀਗੀਆਂ ਆਪਣੇ ਆਹ ਕਿਹੜਾ ਵਿਚਾਰ ਲਾੜੇ ਤੋ ਦੋ ਇੱਕ ਬੰਦੇ ਜੈਡਸ ਦੀਆਂ ਜੇਬ ਚੋਂ ਚੈਨਦੀ ਤੇ ਉਹ ਸੀਗੀਆਂ ਚਾਂਦੀ ਦੀ ਮੁੰਦੀ ਇੱਕ ਉਹ ਡੱਬੀ ਵਿੱਚ ਪਈ ਡੱਬੀ ਨੂੰ ਚੋਰੀ ਕਰਕੇ ਲੈ ਗਈਆਂ ਤੇ ਸ਼ਹਿਰ ਚ ਭੱਜ ਗਈਆਂ ਇਹ ਰਾਤ ਨੂੰ ਗ੍ਰਿਫਤਾਰ ਹੋਈਆਂ ਨੇ ਤਰੀਬ ਸਾਰੇ ਕਿੱਥੇ ਦਾ ਮੈਟਰ ਸੀ ਇਹਲਾ ਇਹ ਮੈਟਰ ਹੈਗਾ ਜੀ ਕਲਗੀਧਰ ਗੋਦਰਾ ਸਾਹਿਬ ਕੋਲੇ ਸੜਕ ਤੇ ਜੀ ਉੱਥੇ ਕੀ ਕਿੱਦਾਂ ਗਈਆਂ ਸਾਰੇ ਅੰਦਰ ਕੀ ਕਰੀਏ ਇਹ ਪ੍ਰੋਗਰਾਮ ਹੋ ਰਿਹਾ ਸੀ ਤਾਂ ਕੀ ਨਹੀਂ ਬਾਹਰ ਸੜਕ ਤੇ ਸੀ ਇਹ ਤਾਂ ਅੱਛਾ ਵਿਆਹ ਉਹਦਾ ਪ੍ਰੋਗਰਾਮ ਸੀ ਜ਼ਰੂਰ ਵਿਆਹ ਤਾਂ ਗੋਦਰਾ ਸਾਹਿਬ ਚ ਹੋਣਾ ਜੀ ਬਾਹਰ ਬੰਦਾ ਖੜਾ ਉਹਦੀਆਂ ਚੋਰੀ ਹੋਈਆਂ ਚੀਜ਼ਾਂ ਜੀ ਅੱਛਾ ਜੀ ਹਾਂ ਜੀ ਇਹ ਪਤਾ ਲੱਗਿਆ ਜੀ ਕਿ ਕਿਦੋਂ ਉਥੇ ਆਨੰਦ ਕਾਰਜਾਂ ਵਿੱਚ ਲਿਖਿਆ ਸੀ ਸੀਸੀਟੀਵੀ ਵੀ ਇਹਨਾਂ ਦੀ ਆਈ ਹੈ ਉਹਦੇ ਵਿੱਚ ਅ ਉਦੇ ਬਾਰੇ ਨਹੀਂ ਮੈਨੂੰ ਪਤਾ ਜੀ ਦਾ ਕਿਉਂਕਿ ਕੀ ਕਰਵਾਈ ਕੀਤੀ ਗਈ ਇਹਨੂੰ ਕਰਵਾਈ ਤਾਂ ਮਕਦਮਾ ਦਰਜ ਕਰਤਾ ਸੀ ਚੋਰੀ ਦਾ ਜੀ ਕਾਦੀ ਕਰੇ ਤਰਾਵਾ ਸੱਚਾ ਤੇ 14303 ਤੇ 1317 ਜੀਵਨ ਤੋਂ ਤੇ ਇਹਨਾਂ ਦੀ ਪਛਾਣ ਹੋ ਗਈ ਸਰ ਪਛਾਣ ਹੋ ਗਈ ਸਰ ਇਹਨਾਂ ਦੀ ਇਹ ਰਹਿਣ ਵਾਲੀ ਇਹਨਾਂ ਦਾ ਪਿੱਛਾ ਐਮਪੀ ਦਾ ਹੀ ਤੇ ਉਦੋਂ ਲੁਧਿਆਣੇ ਰਹਿੰਦੀਆਂ ਜੀ ਇਹ ਜਦੋਂ ਜਗਰਾਉਂ ਪੜ ਸਕਦੇ ਇਹਨਾਂ ਤੇ ਖਜੂਬੂ ਤੇ ਹੈਗੇ 4 ਮਕਦਮੇ ਚੋਰੀ ਦੇ ਦਰਜ ਆ ਦੂਸਰੀ ਲੇਡੀ ਰਕਸੈਨਾ ਉੱਤੇ ਕੋਈ ਦਰਜ ਨਹੀਂ ਸਾਰਾ ਇਹ ਚੀਜ਼ਾਂ ਨੂੰ ਇਹ ਚੋਰੀਆਂ ਦੇ ਵਾਰਦਤਾਂ ਨੂੰ ਇਜਾਮ ਦਿੰਦੇ ਨੇ ਅਸੀਂ ਇਹ ਇਹਨਾਂ ਦਾ ਜਿਵੇਂ ਮੁਕਦਮੇ ਦਰਜ ਹੋਇਆ ਜੀ ਉਹਨਾਂ ਤੋਂ ਪਤਾ ਹੀ ਲੱਗਦੇਵੇਂ ਚੋਰੀਆਂ ਦਾ ਇਜਾਮ ਦੰਦਿਆਂ ਨੇ ਇਜਾਮ ਜੀ ਇਹ ਆਮ ਲੋਕਾਂ ਨੂੰ ਅੱਡੇ ਤੇ ਜਿੱਥੇ ਰੌਸ਼ ਜ਼ਿਆਦਾ ਹੈ ਜੀ ਉੱਥੇ ਚੋਰੀ ਕਰਦੀਆਂ ਨੇ ਹਾਂਜੀ ਤੇ ਸਰ ਆਮ ਲੋਕਾਂ ਨੂੰ ਕੀ ਤੁਸੀਂ ਇੱਕ ਮੈਸੇਜ ਦੇਣਾ ਚਾਹੋਗੇ ਜਿੱਦਾਂ ਕਿ ਵਿਆਹ ਸਮਾਗਮਾਂ 'ਚ ਇਹ ਜਿਹੜੇ ਲੇਡੀਜ਼ ਜਾਂ ਹੋਰ ਲੋਕ ਸ਼ਾਮ ਹੋਏ ਉਹਨਾਂ ਲਈ ਕੀ ਤੁਹਾਡਾ ਮੈਸੇਜ ਹੈ ਚਾਹੇ ਜੇ ਸ਼ਾਮਲ ਹੋ ਜਾਂਦੇ ਜਾ ਕੇ ਜਿਵੇਂ ਜਿਵੇਂ ਵਿਆਹਾਂ ਦੇ ਵਿੱਚ ਜਾ ਕੇ ਕੋਈ ਪ੍ਰੋਗਰਾਮ ਦਾ ਅਨੰਦ ਕਾਲ ਜੁ ਹੁੰ ਉਨਾ ਦੇ ਵਿੱਚ ਜਾ ਕੇ ਇਹ ਜਿਹੜਾ ਲੇਡਿਸ ਜਾ ਕੇ ਜਾ ਕੇ ਉੱਥੇ ਬਣ ਕੇ ਰਿਸ਼ਤਾ ਬਣ ਕੇ ਇਹ ਜਿਹੜੀਆਂ ਚੋਕੜੀਆਂ ਕਰਦੇ ਹੁੰਦੇ ਨੇ ਉੱਥੇ ਦਾ ਸਾਰਾ ਆਪਣੇ ਉਹ ਵੀ ਜਿਹੜੇ ਵੀ ਵਿਆਹ ਦੇ ਅਟੈਂਡ ਕਰਦੇ ਨੇ ਆਪਾਂ ਆਪਣੇ ਰਿਸ਼ਤੇਦਾਰਾਂ ਦੀ ਪਛਾਣ ਰੱਖਣੀ ਚਾਹੀਦੀ ਆ ਉਦੋਂ ਵੀ ਕੋਈ ਸ਼ੱਕੀ ਆ ਕਿ ਦੂਜੇ ਨੂੰ ਡਿਸਕਸ ਕਰ ਲੈਣਾ ਚਾਹੀਦਾ ਵੀ ਜੇ ਕੋਈ ਸ਼ੱਕ ਪੈਂਦੀ ਵੀ ਕੁੜੀ ਵਾਲਿਆਂ ਦਾ ਜਾਂ ਮੁੰਡਿਆਂ ਦਾ ਨਹੀਂ ਪਤਾ ਲੱਗ ਰਿਹਾ ਉਹਨਾਂ ਨੂੰ ਆਪ ਸੱਚ ਵੈਰੀਫਾਈ ਕਰ ਲੈਣਾ ਚਾਹੀਦਾ ਜੀ ਤੇ ਜਿਹੜਾ ਕੀਮਤੀ ਸਮਾਨ ਹੁੰਦਾ ਲੋਕਾਂ ਉਹਨਾਂ ਲਈ ਸੜਕੀ ਮੈਸੇਜ ਉਹਦਾ ਵੀ ਕੀਮਤੀ ਸਬੰਧ ਤਾਂ ਇਹ ਵੀ ਆਪੋ ਆਪਣੇ ਜਾਂ ਲੋਕ ਦੇ ਵਿੱਚ ਰੱਖੋ ਜੀ ਪੂਰਾ ਜਾਂ ਦਾ ਜਿਹੜਾ ਬੈਗ ਆ ਉਹਨੂੰ ਪੂਰੇ ਮਤਲਬ ਢਿੱਲਾ ਛੱਡ ਕੇ ਨਾ ਚੀਜ਼ ਚਲੋ ਜੀ ਇਸ ਚੀਜ਼ ਨੂੰ ਆਪਣਾ ਸਬਾਨ ਸਾਹਮਣੇ ਰੱਖੋ ਜੀ